ਕਰਦੀ ਹਾਂ ਸਰਦਾਰ ਮਦਨ ਲਾਲ ਜੀ ਜਲਾਲਪੁਰ ਸਾਹਿਬ, ਉਹ ਵੀ ਆ ਕੇ ਆਪਣੇ ਸੰਖੇਪ ਸ਼ਬਦਾਂ 'ਚ ਵਿਚਾਰ ਰੱਖਣ।
ਸਾਡੇ ਬਹੁਤ ਹੀ ਸਤਿਕਾਰਯੋਗ ਇਸ ਮਨਰੇਗਾ ਬਚਾਓ ਦੇ ਧਰਨੇ ਤੇ ਪਹੁੰਚੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਇੰਚਾਰਜ ਸ਼੍ਰੀ ਬਘੇਲ ਜੀ, ਭੂਪੇਸ਼ ਬਘੇਲ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਰਾਜਾ ਵੜਿੰਗ ਜੀ ਜੋ ਪੀਸੀਸੀ ਦੇ ਪ੍ਰਧਾਨ ਨੇ, ਜਿਨ੍ਹਾਂ ਦਾ ਉਪਰਾਲਾ ਕਰਕੇ ਅੱਜ ਮਨਰੇਗਾ ਦੇ ਲੋੜਵੰਦ ਪਰਿਵਾਰਾਂ ਦੇ ਨਾਲ ਖੜਨ ਦਾ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਸੰਦੀਪ ਸੰਧੂ ਜੀ ਉਹਨਾਂ ਦੇ ਸਾਥੀ ਸਟੇਜ ਤੇ ਖੜੇ ਨੇ। ਇਹਨਾਂ ਨੇ ਸਾਰਿਆਂ ਨੇ ਰਲ ਕੇ ਜੋ ਪੰਜਾਬ ਦੇ ਵਿੱਚ ਅੱਜ ਲੋੜਵੰਦ ਪਰਿਵਾਰਾਂ ਦੇ ਨਾਲ ਖੜਨ ਦਾ ਉਪਰਾਲਾ ਕੀਤਾ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਰਦਾਰ ਅਮਰ ਸਿੰਘ ਜੀ ਐਮਪੀ ਸਾਹਿਬ, ਜਿਹੜੇ ਬਹੁਤ ਹੀ ਸਤਿਕਾਰਯੋਗ ਨੇ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਮਨਰੇਗਾ ਚਲਾਉਣ ਦੇ ਵਿੱਚ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਸੀ ਜਦੋਂ ਇਹ ਕਾਨੂੰਨ ਬਣਿਆ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੀ ਆਨ ਤੇ ਸ਼ਾਨ, ਸਾਡੇ ਨੌਜਵਾਨਾਂ ਦੇ ਸਾਥੀ, ਨੌਜਵਾਨਾਂ ਦੀ ਆਵਾਜ਼ ਚੁੱਕਣ ਵਾਲੇ ਬੇਧੜਕ ਸੁਖਪਾਲ ਸਿੰਘ ਖਹਿਰਾ ਜੀ, ਜਿਨ੍ਹਾਂ ਨੇ ਆਪੋਜੀਸ਼ਨ ਦਾ ਰੋਲ ਇਸ ਸਰਕਾਰ ਦਾ ਜੇ ਡਟ ਕੇ ਚਾਰ ਸਾਲ ਵਿਰੋਧ ਕੀਤਾ, ਤਾਂ ਸੁਖਪਾਲ ਸਿੰਘ ਖਹਿਰਾ ਦਾ ਬਹੁਤ ਵੱਡਾ ਰੋਲ ਆ ਇਸ ਸਰਕਾਰ ਦੇ ਖਿਲਾਫ ਪਰਚੇ ਦਰਜ ਕਰਵਾਉਣੇ। ਬੇਧੜਕ ਹੋ ਕੇ ਇੱਕ ਕਰਾਰਾ ਜਵਾਬ ਜੇ ਸਰਕਾਰ ਨੂੰ ਦਿੱਤਾ, ਸੁਖਪਾਲ ਸਿੰਘ ਖਹਿਰਾ ਦਾ ਬਹੁਤ ਵੱਡਾ ਉਹਦੇ ਵਿੱਚ ਯੋਗ ਹੈਗਾ। ਸਾਡੀ ਮੈਡਮ ਰਿਚਾ ਕਾਬਲੇ ਜੀ, ਸਾਡੀ ਪ੍ਰਧਾਨ ਗੁਰਸ਼ਰਨ ਕੌਰ ਜੀ, ਸਾਡੇ ਸਿਟੀ ਪ੍ਰਧਾਨ ਨਰੇਸ਼ ਦੁੱਗਲ ਜੀ, ਸਟੇਜ ਤੇ ਬੈਠੇ ਸਰਦਾਰ ਹਰਦਿਆਲ ਸਿੰਘ ਕੰਬੋਜ, ਜਿਨ੍ਹਾਂ ਨੇ ਇਸ ਹਲਕੇ ਦੇ ਵਿੱਚ ਪੂਰੇ ਜ਼ਿਲ੍ਹੇ ਨੂੰ ਇਕੱਠਾ ਕਰਕੇ ਇੱਕ ਸੁਨੇਹਾ ਦਿੱਤਾ। ਸਟੇਜ ਤੇ ਬੈਠੇ ਕਾਂਗਰਸ ਪਾਰਟੀ ਦੇ ਸਾਰੇ ਸੀਨੀਅਰ ਲੀਡਰ, ਸਾਹਮਣੇ ਬੈਠੇ ਸਤਿਕਾਰਯੋਗ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਮਨਰੇਗਾ ਦੇ ਸਾਰੇ ਮੇਰੇ ਵੀਰ, ਜਿਨ੍ਹਾਂ ਨੇ ਪਿਛਲੇ ਪੰਜ ਸਾਲ ਕਾਂਗਰਸ ਦੇ ਟਾਈਮ ਦੇ ਵਿੱਚ ਵੱਧ ਚੜ੍ਹ ਕੇ ਕੰਮ ਕੀਤਾ ਤੇ ਆਪਣੇ ਪਰਿਵਾਰ ਚਲਾਏ। ਅੱਜ ਸਾਰੇ ਸਤਿਕਾਰਯੋਗ ਮੇਰੇ ਵੀਰੋ, ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ, ਜਿਨ੍ਹਾਂ ਦੇ ਕਰਕੇ ਅੱਜ ਪੰਜਾਬ ਦੇ ਵਿੱਚ ਕਾਂਗਰਸ ਚੜ੍ਹਦੀ ਕਲਾ ਦੇ ਵਿੱਚ, ਸਾਧੂ ਸਿੰਘ ਬੈਠੇ ਨੇ, ਧਰਮਸੋਤ ਜੀ ਜੋ ਮੰਤਰੀ ਰਹੇ ਨੇ ਸਾਡੇ ਸਤਿਕਾਰਯੋਗ, ਏਡੀਜੀਪੀ ਸਾਹਿਬ ਬੈਠੇ ਨੇ, ਰਜਿੰਦਰ ਜੀ ਬੈਠੇ ਨੇ ਸਮਾਣੇ ਤੋਂ, ਸਾਡੇ ਬਹੁਤ ਹੀ ਮਹੰਤ ਖਰੌੜਾ ਜੀ, ਜਿਹੜੇ ਤਿੰਨ ਸਾਲ ਇਹ ਜ਼ਿਲ੍ਹੇ ਦੀ ਪ੍ਰਧਾਨਗੀ ਕੀਤੀ ਆ, ਮਨ ਤੋੜ ਕੇ ਉਪਰਾਲਾ ਕੀਤਾ ਸੀ ਕਾਂਗਰਸ ਜੋੜਨ ਦਾ। ਸਾਰੇ ਸਤਿਕਾਰਯੋਗ ਸਾਰੇ ਸੀਨੀਅਰ ਲੀਡਰ, ਮੈਂ ਆਪਣੇ ਵੱਲੋਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ। ਦੂਜੀ ਗੱਲ, ਜੋ ਕਾਂਗਰਸ ਪਾਰਟੀ ਦੀ ਨੀਂਹ ਸੀ, ਇੱਕ ਮਹਾਤਮਾ ਗਾਂਧੀ ਜੀ, ਜੋ ਸਾਡੇ ਸੁਰਗਵਾਸ ਪੰਡਿਤ ਜਵਾਹਰ ਲਾਲ ਨਹਿਰੂ ਦੀ ਇੱਕ ਸੋਚ ਸੀ, ਉਹਨਾਂ ਦਾ ਇੱਕੋ ਨਿਸ਼ਾਨਾ ਸੀ ਵੀ ਜਿਹੜਾ ਸਭ ਤੋਂ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਆਦੀਵਾਸੀ, ਜਿਨ੍ਹਾਂ ਦੇ ਘਰ ਤੱਕ ਅਸੀਂ ਸਰਕਾਰ ਦਾ ਪੈਸਾ ਕਿਵੇਂ ਪਹੁੰਚਾ ਸਕਦੇ ਹਾਂ, ਕਿਵੇਂ ਹਰ ਲੋੜਵੰਦ ਪਰਿਵਾਰ ਨੂੰ ਸਰਕਾਰ ਦੇ ਵਿੱਚ ਹਿੱਸੇਦਾਰੀ ਭਾਗੀਦਾਰੀ ਦੇ ਸਕਦੇ ਹਾਂ। ਅਸੀਂ ਨੌਕਰੀਆਂ ਦੇ ਕੇ ਨਹੀਂ ਦੇ ਸਕਦੇ, ਅਸੀਂ ਮਨਰੇਗਾ ਚਲਾ ਕੇ ਇਹ ਭਾਗੀਦਾਰੀਆਂ ਦੇ ਸਕਦੇ ਹਾਂ। ਅੱਜ ਸਾਡੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਸੋਚ, ਮਹਾਤਮਾ ਗਾਂਧੀ ਜੀ ਦੀ ਸੋਚ, ਸ਼ਾਸਤਰੀ ਦੀ ਸੋਚ, ਜਿਨ੍ਹਾਂ ਨੇ ਨਾਰਾ ਦਿੱਤਾ ਸੀ ਕਿ ਜੈ ਜਵਾਨ ਜੈ ਕਿਸਾਨ, ਸਾਡੇ ਸੁਰਗਵਾਸੀਆ ਸ਼ਹੀਦ ਸ਼੍ਰੀਮਤੀ ਇੰਦਰਾ ਗਾਂਧੀ ਜੀ, ਜਿਨ੍ਹਾਂ ਨੇ ਨਾਰਾ ਦਿੱਤਾ ਸੀ ਗਰੀਬੀ ਹਟਾਓ ਦੇਸ਼ ਬਚਾਓ। ਸਾਡੀ ਸੋਨੀਆ ਗਾਂਧੀ ਜੀ, ਜਿਨ੍ਹਾਂ ਨੇ ਆਪਣੀ ਕੁਰਸੀ ਛੱਡ ਕੇ ਇੱਕ ਬਹੁਤ ਕਾਬਲ ਤੇ ਇਮਾਨਦਾਰ ਪ੍ਰਧਾਨ ਮੰਤਰੀ ਬਣਾਇਆ ਸੀ ਡਾਕਟਰ ਮਨਮੋਹਨ ਸਿੰਘ, ਅੱਜ ਉਸ ਪਰਿਵਾਰ ਦੀ ਬਦੌਲਤ ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਜਿਨ੍ਹਾਂ ਨੇ ਇਸ ਦੇਸ਼ ਨੂੰ ਇੱਕ ਮਾਲਾ 'ਚ ਜੋੜਨ ਦਾ ਪੈਦਲ ਯਾਤਰਾ ਕਰ ਕਰਕੇ ਇਕੱਲੇ ਇਕੱਲੇ ਸ਼ਹਿਰ ਦੇ ਵਿੱਚ ਇੱਕ ਪਰੋਣ ਦਾ ਉਪਰਾਲਾ ਕੀਤਾ। ਮੈਂ ਅੱਜ ਜੋ ਉਹਨਾਂ ਨੇ ਇਹ ਮਨਰੇਗਾ ਇੱਕ ਕਾਨੂੰਨ ਲਿਆਂਦਾ ਸੀ, ਇਹ ਹੱਕ ਦਿੱਤਾ ਸੀ, ਕੋਈ ਫ੍ਰੀ ਫੰਡ ਨਹੀਂ ਦਿੱਤਾ, ਇੱਕ ਆਮ ਲੋਕਾਂ ਨੂੰ ਹੱਕ ਦਿੱਤਾ ਸੀ ਇੱਕ ਕੰਮ ਕਰਨ ਦਾ, ਇੱਕ ਪੈਸੇ ਕਮਾਉਣ ਦਾ, ਰੋਟੀ ਖਾਣ ਦਾ ਉਪਰਾਲਾ ਕੀਤਾ ਸੀ, ਦੇਣ ਦਾ ਉਪਰਾਲਾ ਕੀਤਾ ਸੀ। ਅੱਜ ਉਹਨਾਂ ਦੇ ਰਸਤੇ ਤੇ ਚੱਲਦੇ ਹੋਏ ਅੱਜ ਕਾਂਗਰਸ ਪਾਰਟੀ ਦੁਆਰਾ ਜੋ ਮਨਰੇਗਾ ਦਾ ਕਾਨੂੰਨ ਬੀਜੇਪੀ ਬਦਲਣ ਜਾ ਰਹੀ ਹੈ, ਥੋੜੇ ਵੱਧ ਲੋਕਾਂ ਦਾ ਪੈਸਾ ਥੋੜੇ ਲੋਕਾਂ 'ਚ ਪਹੁੰਚਾਉਣਾ ਚਾਹੁੰਦੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਰਣਦੀਪ ਨਾਭਾ ਜੀ, ਜਿਹੜੇ ਪਿੱਛੇ ਮੰਤਰੀ ਵੀ ਰਹੇ ਨੇ, ਪੰਜ ਵਾਰ ਐਮ ਐਲ ਏ ਰਹੇ, ਇਹਨਾਂ ਦੇ ਮਾਤਾ ਪਿਤਾ ਮੰਤਰੀ ਰਹੇ, ਬਹੁਤ ਪੁਰਾਣੀ ਦੇਣ ਆ ਨਾਭੇ ਨੂੰ ਇਸ ਪਰਿਵਾਰ ਦੀ, ਉਹ ਵੀ ਪਹੁੰਚੇ ਨੇ। ਮੈਂ ਆਪਣੇ ਵੱਲੋਂ ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ ਸੀ, ਬਘੇਲ ਸਾਹਿਬ ਜੀ ਤੇ ਪਹੁੰਚ ਗਏ ਨੇ, ਮੈਂ ਇਹਨਾਂ ਦਾ ਸਵਾਗਤ ਕਰਦਾ। ਮੈਂ ਨਾਰੇ ਲਵਾਉਂਗਾ, Congress party, Congress party, Sonia Gandhi, Rahul Gandhi, Priyanka Gandhi, Baghel Sahib, Raja Warring ji, Congress party.
ਮੈਂ ਬਹੁਤ ਹੀ ਅਦਬ ਤੇ ਸਤਿਕਾਰ ਨਾਲ welcome ਕਰਦੀ ਹਾਂ ਸ਼੍ਰੀ ਭੂਪੇਸ਼ ਬਘੇਲ ਜੀ, ਜੋ ਸਾਡੇ ਚ ਆਏ ਨੇ, ਪਰਸੋਂ ਤੋਂ ਯਾਤਰਾ ਕਰ ਰਹੇ ਨੇ। ਬਹੁਤ ਬਹੁਤ ਇੱਕ ਮਿੰਟ ਮੈਂ
ਮੇਰੇ ਵੀਰੋ, ਬਘੇਲ ਸਾਹਿਬ ਪਹੁੰਚੇ ਨੇ, ਇਹਨਾਂ ਦਾ ਸਵਾਗਤ ਹੋ ਰਿਹਾ ਹਰਦਿਆਲ ਸਿੰਘ ਕੰਬੋਜ ਵੱਲੋਂ, ਪਰ ਹਰਦਿਆਲ ਜੀ ਨੂੰ ਰਸਤਾ ਨਹੀਂ ਮਿਲ ਰਿਹਾ ਸਿਰੇ ਜਾਣ ਦਾ, ਰਸਤਾ ਹੀ ਬੰਦ ਕਰਤਾ। ਇਸ ਕਰਕੇ ਮੇਰੇ ਵੀਰੋ ਰਸਤਾ ਛੱਡੋ, ਜਿਸ ਇਨਸਾਨ ਨੇ ਪ੍ਰੋਗਰਾਮ ਕਰਾਇਆ ਉਹਨੂੰ ਤਾਂ ਮਿਲ ਲੈਣ ਦਿਓ। ਮੈਂ
ਇੱਕ ਮਿੰਟ ਖੜੋ, ਤੁਹਾਨੂੰ ਬਾਅਦ ਚ ਪਾਉਣਾ ਮਿਲਾਉਣਾ। ਖੜੋ, ਇੱਥੇ ਖੜੋ। ਬਈ ਆ ਮੇਰੀ ਬੇਨਤੀ ਆ ਸੱਜਣਾ ਨੂੰ ਜਿਹੜੇ ਜੇਬਾਂ 'ਚ ਹੱਥ ਪਾ ਕੇ ਖੜੇ ਆ, ਯਾਰ ਐ ਨਾ ਕਰੋ, ਸਾਰਾ ਮਾਹੌਲ ਖਰਾਬ ਹੋ ਜਾਊਗਾ ਸਾਡਾ ਤਾਂ। ਉਹ ਭਾਈ ਐਨਕਾਂ ਵਾਲੇ ਵੀਰ, ਛੋਟੇ ਬਾਈ, ਮੇਰਾ ਵੀਰ ਬਣ ਕੇ ਬੈਠ ਯਾਰ, ਐ ਨਾ ਕਰ। ਮਗਰ ਬੰਦਿਆਂ ਦਾ ਕੀ ਕਸੂਰ ਹੈ ਦੱਸੋ? ਮਗਰ ਕੀ ਕਸੂਰ ਹੈ ਜੇ ਤੁਸੀਂ ਡੀਚ ਖੜ ਜਾਓਗੇ ਤਾਂ? ਹਜੇ ਵੀ ਨਹੀਂ ਤੁਸੀਂ ਚਾਰ ਜਾਣੇ ਸੁਣ ਰਹੇ ਯਾਰ ਇਸ ਗੱਲ ਨੂੰ। ਕੋਈ ਹੱਥ ਜੋੜ ਕੇ ਬੇਨਤੀ ਹੈ ਆ ਬੰਦਿਆਂ ਨੂੰ, ਮੇਰੀ ਬੇਨਤੀ ਹੈ ਬਾਈ। ਸਰਦਾਰ ਸਾਹਿਬ ਔਰੇਂਜ ਪਗੜੀ, ਕੇਸਰੀ ਰੰਗ ਦੀ ਪੱਗ ਬੰਨੀ ਹੈ ਭਾਈ ਸਾਹਿਬ, ਆ ਪੰਜ ਸੱਤ ਬੰਦੇ ਨਹੀਂ ਸਰ, ਫਿਰ ਕੋਈ ਕਰਾਓ ਜਾ ਕੇ, ਜੇ ਮੈਨੂੰ ਨਹੀਂ।
ਮੇਰੇ ਵੀਰੋ, ਤੁਸੀਂ ਪ੍ਰੋਗਰਾਮ ਤੇ ਆਏ ਹੋ, ਬਹੁਤ ਵੱਧ ਚੜ੍ਹ ਕੇ, ਜਿੰਨੀ ਜਨਤਾ ਅੰਦਰ ਆ ਇੰਨੀ ਬਾਹਰ ਹੈਗੀ ਆ। ਮੇਰੇ ਵੀਰੋ, ਜੇ ਘਰ ਤੋਂ ਚੱਲ ਹੀ ਆਏ, ਜੇ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੋ, ਰਾਜਾ ਵੜਿੰਗ ਜੀ ਨੂੰ ਪਿਆਰ ਕਰਦੇ ਹੋ, ਜਿਨ੍ਹਾਂ ਨੇ ਸਾਢੇ ਤਿੰਨ ਸਾਲ ਤੋਂ ਕਾਂਗਰਸ ਦਾ ਝੰਡਾ ਚੱਕ ਚੱਕ ਕੇ ਤੁਹਾਡਾ ਤੁਹਾਡੇ ਨਾਲ ਖੜੇ ਹੋਣ ਦਾ ਕਾਂਗਰਸ ਪਾਰਟੀ ਜਾਨ ਫੂਕੀ ਆ, ਅੱਜ ਉਸ ਨੂੰ ਬੇਨਤੀ ਕਰਨੀ ਪੈ ਰਹੀ ਹੈ ਵੀ ਤੁਸੀਂ ਬਹਿ ਜਾਓ। ਮੇਰੇ ਵੀਰੋ, ਜਦੋਂ ਰਾਜਾ ਵੜਿੰਗ ਜੀ ਸਟੇਜ ਤੇ ਪਹੁੰਚ ਗਏ, ਸਾਡੀ ਭੈਣ ਅਰੁਣਾ ਚੌਧਰੀ ਜਿਹੜੀ ਪਿੱਛੇ ਮੰਤਰੀ ਰਹੀ ਆ ਪੰਜ ਸਾਲ, ਉਹ ਵੀ ਸਟੇਜ ਤੇ ਪਹੁੰਚੀ ਆ। ਜੇ ਰਾਜਾ ਵੜਿੰਗ ਜੀ ਨੂੰ ਅੱਜ ਬਿਠਾਉਣ ਦਾ ਤੁਹਾਨੂੰ ਰਿਕੁਐਸਟ ਕਰਨੀ ਪੈ ਰਹੀ ਆ, ਇਹ ਤੁਸੀਂ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੋ, ਸਾਰੇ ਬਹਿ ਜਾਓ ਮੇਰੇ ਵੀਰ ਆਪਣੀ ਆਪਣੀ ਥਾਂ ਤੇ। ਮੈਂ ਸਟੇਜ ਵਾਲਿਆਂ ਨੂੰ ਬੇਨਤੀ ਕਰਦਾ, ਤੁਸੀਂ ਬਘੇਲ ਸਾਹਿਬ ਨੂੰ ਲੋਕਾਂ ਨੂੰ ਮਿਲਣ ਦਿਓ, ਤੁਸੀਂ ਰੋਜ਼ ਮਿਲਣਾ। ਜਿਹੜੇ ਮੇਨ ਸਾਡੇ ਲੀਡਰ ਬਾਹਰੋਂ ਆਏ ਨੇ, ਇਹਨਾਂ ਨੂੰ ਮੂਹਰੇ ਖੜਨ ਦਿਓ। ਤੁਸੀਂ ਤਾਂ ਕਿਸੇ ਨੂੰ ਮਿਲਣ ਨਹੀਂ ਦਿੰਦੇ, ਪਟਿਆਲੇ ਵਾਲੇ ਤਾਂ ਡੇਲੀ ਮਿਲਦੇ ਰਹਿੰਦੇ ਨੇ। ਮੈਂ ਫਿਰ ਬੇਨਤੀ ਸਟੇਜ ਵਾਲਿਆਂ ਨੂੰ ਵੀ ਕਹਿਣਾ, ਡਿਸਿਪਲਨ ਰੱਖੋ ਸਟੇਜ ਦਾ। ਮੇਰੇ ਵੀਰ ਬਘੇਲ ਸਾਹਿਬ ਆਏ ਨੇ, ਰਾਜਾ ਵੜਿੰਗ ਜੀ ਆਪਣਾ ਕੀਮਤੀ ਸਮਾਂ ਕੱਢ ਕੇ ਸਾਢੇ ਤਿੰਨ ਸਾਲ ਹੋ ਗਏ ਇਹ ਝੰਡਾ ਲੈ ਕੇ ਘਰ ਘਰ ਪਹੁੰਚਿਆ। ਅੱਜ ਜੇ ਇਹਨੂੰ ਪਿਆਰ ਕਰਦੇ ਹੋ ਤਾਂ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ। ਤੁਹਾਡਾ ਬਹੁਤ ਧੰਨਵਾਦ ਬਘੇਲ ਸਾਹਿਬ ਜੀ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਾਂਗਰਸ ਨੂੰ ਜੋੜਨ ਦਾ ਉਪਰਾਲਾ ਕੀਤਾ। ਮੈਂ ਇੱਕ ਵਾਰੀ ਸਾਰੇ ਸਟੇਜ ਤੇ ਆਏ ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਦਾ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਆਸ ਕਰਦਾ ਕਾਂਗਰਸ ਪਾਰਟੀ ਦੀ ਗੱਲ ਕਰੋ, ਕਿਸੇ ਵਿਅਕਤੀ ਦੀ ਗੱਲ ਨਾ ਕਰੋ। ਅਸੀਂ ਕਾਂਗਰਸ ਨੂੰ ਤਕੜਾ ਕਰਨਾ, ਕਿਸੇ ਬੰਦੇ ਨੂੰ ਤਕੜਾ ਨਹੀਂ ਕਰਨਾ। ਜੇ ਕਾਂਗਰਸ ਤਕੜੀ ਆ ਤਾਂ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ, ਜੇ ਕਾਂਗਰਸ ਨਹੀਂ ਤਕੜੀ ਕੁਛ ਨਹੀਂ ਬਣਨਾ। ਇਸ ਕਰਕੇ ਹਮੇਸ਼ਾ ਨਾਰਾ ਲਾਓ ਕਾਂਗਰਸ ਪਾਰਟੀ ਦਾ। ਕਾਂਗਰਸ ਦੇ ਝੰਡੇ ਹੇਠ ਰਾਜਾ ਵੜਿੰਗ ਜੀ ਨੇ ਜਦੋਂ ਦੀ ਵਾਂਗਡੋਰ ਸੰਭਾਲੀ ਆ, ਵਧੀਆ ਕੰਮ ਕਰ ਰਹੇ ਨੇ, ਵਧੀਆ ਉਪਰਾਲਾ ਇਹਨਾਂ ਨੇ ਕੀਤਾ। ਇਸ ਕਰਕੇ ਇਹਨਾਂ ਦਾ ਭਾਸ਼ਣ ਸੁਣੋ। ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।